ਹਾਂਜੀ ਦੋਸਤੋ, ਤੁਹਾਨੂੰ ਬਾਈ ਨੂੰ ਮਿਲਾਉਂਦੇ ਆਂਗੇ ਜਿਹੜੇ ਭਰਾਵਾਂ ਦੇ ਪਸ਼ੂ ਹੀਟ 'ਚ ਨਹੀਂ ਆਉਂਦੇ। ਬਾਈਆਂ ਕੋਲ ਇੱਕ ਵਧੀਆ ਨੁਕਤਾ ਹੈਗਾ, ਵਧੀਆ ਐਨ ਜ਼ਬਰਦਸਤ। ਹਾਂ, ਦੱਸਿਓ ਬਾਈ ਨੁਕਤੇ ਬਾਰੇ।
ਹੋਰ ਬਾਈ, ਕੀ ਹਾਲ ਚਾਲ ਨੇ? ਤੇ ਵੀਰੇ, ਕਈ ਲੋਕਾਂ ਦੇ ਮੈਸੇਜ ਸੀ, ਬੜੇ ਲੋਕਾਂ ਦੇ ਕਮੈਂਟ ਆ ਰਹੇ ਸੀਗੇ ਕਿ ਸਾਡਾ ਪਸ਼ੂ ਹੀਟ 'ਚ ਨਹੀਂ ਆ ਰਿਹਾ, ਤਾਂ ਬਈ ਕੋਈ ਇਹੋ ਜਿਹਾ ਸਮੱਸਿਆ ਦਾ ਹੱਲ ਕਰੋ। ਤਾਂ ਵੀਰੇ, ਤੁਹਾਡੇ ਸਾਹਮਣੇ ਆਪਾਂ ਬੈਟ ਹਾਈਬ੍ਰਿਡ ਬੋਲਸ ਲੈ ਕੇ ਆਏ ਹੈਗੇ ਬੈਟ ਪਰ ਕੰਪਨੀ ਦੀ। ਜਿਹੜੇ ਪਸ਼ੂ ਬਈ ਹੀਟ 'ਚ ਨਹੀਂ ਆਉਂਦੇ, ਹੀਟ ਲੰਮੀ ਵਗ ਜਾਂਦੇ, ਹੀਟ ਪਤਾ ਨਹੀਂ ਲੱਗਦਾ ਕਦੋਂ ਆ ਗਈ ਹੀਟ ਬਈ, ਉੱਥੇ ਵੀਰੇ ਆ ਬੈਟ ਹਾਈਬ੍ਰਿਡ ਬੋਲਸ ਦਿਓ ਵੀਰੇ। 12 ਗੋਲੀਆਂ ਨੇ ਬਈ ਇੱਕ ਡੱਬੀ 'ਚ, ਤੇ ਰੋਜ਼ ਇੱਕ ਡੱਬੀ ਇੱਕ ਗੋਲੀ ਦੇ ਦਿਆ ਕਰੋ। ਰੋਜ਼ਾਨਾ ਵੀਰੇ 24 ਗੋਲੀਆਂ ਦੀ ਦਿਓਗੇ ਤਾਂ ਤੁਹਾਨੂੰ ਬਈ ਕੁਛ ਕੁ ਦਿਨਾਂ ਦੇ ਵਿੱਚ ਰਿਜ਼ਲਟ ਆ ਜਾਵੇਗਾ। ਤੇ ਇਹ ਬਈ ਜਦੋਂ ਟੀਕਾ ਭਰਾ ਦਿੱਤਾ ਪਸ਼ੂ ਦਾ, ਨਾਲ ਤੁਸੀਂ ਦਿਓਗੇ ਤਾਂ ਗੱਭਣ ਰਹਿਣ ਤੱਕ ਵੀ ਮਦਦ ਕਰੇਗਾ ਵੀਰੇ। ਬਹੁਤ ਬਹੁਤ ਰਿਜ਼ਲਟ ਆ ਵੀ ਇਹਦਾ। ਬੈਟ ਹਾਈਬ੍ਰਿਡ ਐਡਵਾਂਸ ਬੋਲਸ ਆ ਬਾਈ, ਬੈਟ ਪਰ ਕੰਪਨੀ।
ਤੇ ਬਾਈ, ਹੋਮ ਡਿਲੀਵਰੀ?
ਹੋਮ ਡਿਲੀਵਰੀ ਵੀ ਕਰਦੇ ਨੇ ਵੀਰੇ।
ਰੇਟ ਕੀ ਹੈ ਵੀਰੇ ਇਹਦਾ?
ਰੇਟ ਇਹਦਾ ਵੀਰੇ 250 ਦੇ ਕਰੀਬ ਪਊਗਾ ਵੀਰੇ।
ਇੱਕ ਡੱਬੀ ਦਾ ਕਿਲੋ ਦਾ?
ਇੱਕ ਡੱਬੀ ਦਾ ਵੀਰੇ, ਇੱਕ ਆਪਣਾ ਨੰਬਰ ਵੀ ਹੈਗਾ ਵੀਰੇ।
ਡੱਬੀ ਦਾ। ਦੱਸਿਓ ਨੰਬਰ ਵੀਰੇ।
98775 97998।
ਇਹ ਬਾਈ ਸਿੱਧੂ ਮੂਸੇਵਾਲੇ ਦੇ ਪਿੰਡ ਦਾ ਹੈਗਾ। ਬਾਈ ਨੂੰ ਸੰਪਰਕ ਕਰਿਓ ਜੇ ਕਿਸੇ ਭਰਾ ਨੂੰ ਲੋੜ ਹੋਵੇ ਜ਼ਰੂਰ ਯਾਰ।